ਸਤਿ ਸ੍ਰੀ ਅਕਾਲ ਜੀ, ਮੈਂ DBN-Dhaliwal ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਆਦਮਪੁਰਾ ਪਿੰਡ ਵਿੱਚ, ਜੋ ਕਿ ਨਛੱਤਰ ਸੱਤਾ ਦਾ ਭਰਾ ਹਰਬੰਸ ਸੱਤਾ। ਆਓ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆ ਹਰਬੰਸ ਸੱਤੇ ਨੂੰ। ਆਹ ਉਹਨਾਂ ਦੇ ਘਰ ਦੇ ਹਾਲਾਤ ਆ, ਜੋ ਕਿ ਇਸ ਟਾਈਮ ਮਿਲਦੇ ਆ ਉਹਨਾਂ ਨੂੰ, ਹਰਬੰਸ ਸੱਤਾ ਜੀ ਨੂੰ। ਆਓ ਹਰਬੰਸ ਸੱਤਾ ਜੀ ਨਾਲ ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਜੀ?
ਧੰਨਵਾਦ ਜੀ ਤੁਹਾਡਾ ਸਾਡੇ ਘਰ ਆਉਣ ਤੇ ਪਿੰਡ ਆਦਮਪੁਰਾ ਦੇ ਵਿੱਚ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ।
ਸਾਨੂੰ ਪਤਾ ਲੱਗਾ ਸੀਗਾ ਜੀ, ਨਛੱਤਰ ਸੱਤਾ ਦੇ ਭਰਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਬਹੁਤ ਵਧੀਆ ਸਾਨੂੰ ਲੱਗਾ ਤੁਹਾਡਾ ਦੇਖ ਕੇ, ਤੇ ਸਾਨੂੰ ਕੁਛ ਉਹਨਾਂ ਬਾਰੇ ਕੋਈ ਚਾਨਣਾ ਪਾਉਂਗੇ, ਗੱਲਬਾਤ ਕੀ ਕਰੋਗੇ?
ਹਾਂਜੀ, ਹਾਂਜੀ, ਉਹ ਜੀ ਮੈਂ ਦੱਸ।
ਇਸ ਟਾਈਮ ਪਹਿਲਾਂ ਕਰਕੇ ਗਏ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਕੋਈ ਉਹਨਾਂ ਦੇ ਗੀਤਾਂ ਬਾਰੇ ਕੋਈ ਚਾਰ ਲਾਈਨ ਸਾਨੂੰ ਕੋਈ ਚਾਨਣਾ ਪਾਓ।
ਹਾਂਜੀ, ਸੁਣਾ ਦਿੰਦੇ।
ਹਾਏ ਨੀ ਅਰਜ਼ ਕਰੋ ਡਾਢੇ ਰੱਬ ਅੱਗੇ, ਤੇ ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ, ਤੇ ਨਿਆਣੀ ਨਾਰ ਦਾ ਮਰੇ ਨਾ ਪਤੀ ਲੋਕੋ, ਤੇ ਜਿੰਦ ਜਾ ਪੈਂਦੀ ਵਿੱਚ ਸਿਆਪਿਆਂ ਦੇ। ਤੇ ਬੂਟਾ ਪਾਲ ਪਲੋਸ ਕੇ ਤਿਆਰ ਕੀਤਾ, ਤੇ ਕਲੀ ਟੁੱਟ ਜਾਂਦੀ ਵਿੱਚ ਛਾਪਿਆਂ ਦੇ। ਹੋ ਨੱਕੋਂ ਨੱਥ ਸੁਹਾਗ ਵਾਲੀ ਟੁੱਟ ਜਾਂਦੀ, ਤੇ ਆਖਰ ਬੈਠ ਜਾਂਦੀ ਬੂਹੇ ਮਾਪਿਆਂ ਦੇ। ਨੱਕ ਵਿੱਚੋਂ ਕੋਕਾ ਨਾ ਕੋਈ ਲਾਹੇ ਮੁਟਿਆਰ, ਮਰੇ ਨਾ ਕਿਸੇ ਦਾ ਪਤੀ ਪਰਵਰਦਗਾਰ, ਮਰੇ ਨਾ ਕਿਸੇ ਦਾ ਪਤੀ ਪਰਵਰਦਗਾਰ। ਰੱਤਾ ਚੂੜਾ ਬਾਹਾਂ ਚੋਂ ਨਾ ਪਵੇ ਤੋੜਨਾ, ਚਿੱਟੀ ਚੁੰਨੀ ਲੈਣ ਦੀ ਕੋਈ ਪਵੇ ਲੋੜ ਨਾ। ਰੱਤਾ ਚੂੜਾ ਬਾਹਾਂ ਚੋਂ ਨਾ ਪਵੇ ਤੋੜਨਾ, ਚਿੱਟੀ ਚੁੰਨੀ ਲੈਣ ਦੀ ਕੋਈ ਪਵੇ ਲੋੜ ਨਾ। ਅੱਖਾਂ ਵਿੱਚੋਂ ਹੰਝੂ ਨਾ ਕੋਈ ਡੋਲ੍ਹੇ ਮੁਟਿਆਰ, ਮਰੇ ਨਾ ਕਿਸੇ ਦਾ ਪਤੀ ਪਰਵਰਦਗਾਰ, ਮਰੇ ਨਾ ਕਿਸੇ ਦਾ ਪਤੀ ਪਰਵਰਦਗਾਰ।
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਜੀ ਹਰਬੰਸ ਸੱਤਾ ਸੀ ਜੀ, ਜੋ ਕਿ ਆਪਣੇ ਨਛੱਤਰ ਸੱਤਾ ਜੀ ਦਾ ਗੀਤ ਸੁਣਾ ਕੇ ਸਾਨੂੰ ਬਹੁਤ ਵਧੀਆ ਕੀਤਾ। ਜੋ ਇਹੋ ਜਿਹੀਆਂ ਫਨਕਾਰਾਂ ਦਾ ਬਹੁਤ ਵਧੀਆ ਇਹਨਾਂ ਦਾ ਸਾਥ ਦੇਣਾ ਚਾਹੀਦਾ, ਜੋ ਕਿ ਇਸ ਟਾਈਮ ਬੈਠੇ ਆ, ਜੋ ਕਿ ਘਰਾਂ ਦੇ ਵਿੱਚ ਕੋਈ ਵੀ ਵੀਰ ਇਹਨਾਂ ਨੂੰ ਸੁਣਦੇ ਆ, ਤਾਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ। ਧੰਨਵਾਦ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ
ਬਾਈ ਹਰਬੰਸ ਛੱਤਾ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਕਿਆ ਬਾਤ ਹੈ ਜੀ, ਬਹੁਤ
ਬਹੁਤ ਖੁਸ਼ੀ। ਤੇ ਬਾਈ ਜੀ, ਆਪਾਂ ਪਹਿਲਾਂ ਵੀ ਮਿਲੇ ਸੀ, ਹਨਾ?
ਹਾਂਜੀ, ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ।
ਮੈਂ ਗੁਰਵਿੰਦਰ ਢਿੱਲੋਂ।
ਹਾਂਜੀ, ਹਾਂਜੀ।
ਪਛਾਣ ਲਿਆ। ਤੇ ਬਾਈ ਜੀ, ਤੁਸੀਂ ਗੱਲ ਕਰੀ ਸੀ, ਆਹ ਭੀੜੀ ਜਿਹੀ ਗਲੀ ਹੈ ਆਦਮਪੁਰੇ ਪਿੰਡ ਦੀ, ਹਨਾ?
ਹਾਂਜੀ, ਹਾਂਜੀ।
ਤੇ ਬਾਈ ਜੀ, ਕਿੰਨੇ ਭਾਈ ਸੀ ਤੁਸੀਂ?
ਅਸੀਂ ਸੱਤ ਭਾਈ ਸੀਗੇ ਬਾਈ।
ਅੱਛਾ, ਸੱਤ ਭਾਈ ਸੀਗੇ।
ਹਾਂਜੀ, ਹਾਂਜੀ।
ਤੇ ਇੱਕ ਭੈਣ ਸੀ ਕਹਿੰਦੇ।
ਇੱਕ ਭੈਣ ਸੀ, ਹਾਂਜੀ।
ਤੇ ਬਾਈ ਜੀ, ਇਹ ਸੱਤੇ ਘਰ ਇੱਕੋ ਗਲੀ 'ਚ?
ਇੱਕੋ ਗਲੀ 'ਚ ਆ, ਗਲੀ ਆਪਣੇ ਥਾਂ 'ਚ ਛੱਡੀ ਵੀ ਹੈ।
ਆ ਛੱਡੇ। ਤੇ ਆਹ ਬਾਈ ਛੱਤੇ ਦੀ ਬੈਠਕ ਹੈ।
ਹਾਂ, ਬਾਈ ਸੱਤੇ ਦੀ ਬੈਠਕ ਹੈ।
ਬਾਈ ਜੀ ਦਿਖਾਇਓ ਬਾਈ ਛੱਤੇ ਦੀ ਬੈਠਕ। ਆਹ ਲਿਖਿਆ ਹੋਇਆ 4/5/1999, ਉਦੋਂ ਦੀ ਬੈਠਕ ਬਣੀ ਵੀ ਆ ਨਾ? ਉਦੋਂ ਦੀ ਬੈਠਕ ਬਣੀ ਹੈ। ਤੇ ਬਾਈ ਜੀ, ਆਹ ਨਛੱਤਰ ਛੱਤੇ ਦਾ ਘਰ ਆ ਗਿਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਆਹ ਨਛੱਤਰ ਛੱਤੇ ਦਾ ਘਰ ਆ ਗਿਆ। ਆਹ ਬੈਠਕ ਆ ਗਈ ਬਾਈ ਦੀ। ਛੱਤਾ ਨਾਮ ਹੀ ਲਿਖਿਆ ਹੋਇਆ ਬਾਈ ਜੀ, ਹਨਾ?
ਹਾਂਜੀ, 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 ਨਾਮ।
ਬੜਾ ਵਧੀਆ ਨਾਮ ਬਾਈ, ਗਾਇਕ ਨਛੱਤਰ ਛੱਤਾ।
ਹਾਂਜੀ, ਹਾਂਜੀ।
ਜਗਸੀਰ ਸਿੰਘ ਲੇਖਕ, ਹਰਵਿੰਦਰ ਸਿੰਘ, ਵਿੰਦਰ ਸਿੰਘ। ਇਹ ਬਾਈ ਜੀ ਨੇ, ਮਿਸਤਰੀ ਨੇ ਲਿਖਿਆ ਲੱਗਦਾ ਜੀ, ਉਹ ਕਾਰਿਆ ਪਿਆ ਹਨਾ?
ਹਾਂਜੀ, ਹਾਂਜੀ।
ਪਲਾਸਟਰ ਕਰ ਦਿੰਦੇ ਸੀ ਤੇ ਉਹ ਲਿਖ ਦਿੰਦੇ ਹੁੰਦੇ ਸੀ ਬਣਾ ਕੇ, ਹਨਾ?
ਹਾਂਜੀ, ਹਾਂਜੀ।
ਤੇ ਬਾਈ ਨਛੱਤਰ ਛੱਤੇ ਦਾ ਇੱਥੇ ਹੀ ਰਿਹਾਇਸ਼ ਹੁੰਦੀ ਸੀ, ਹਨਾ?
ਹਾਂਜੀ, ਹਾਂਜੀ।
ਤੇ ਇੱਥੇ ਹੀ ਰੌਣਕਾਂ, ਰੋਟੀ ਪਾਣੀ ਪ੍ਰਸ਼ਾਦਾ ਬਾਈ ਜੀ ਛਕਦੇ ਹੋਣਗੇ, ਹਨਾ?
ਰੌਣਕਾਂ ਲੱਗਦੀਆਂ। ਹਾਂਜੀ, ਹਾਂਜੀ।
ਇੱਥੇ ਚੁੱਲ੍ਹਾ ਚੌਂਕਾ ਹੋਣਾ ਜੀ ਉਸ ਟਾਈਮ, ਹਨਾ?
ਹਾਂਜੀ, ਹਾਂਜੀ।
ਤੇ ਅੱਜ ਵਿਚਾਰਾ ਸੁੰਨਾ। ਦਿਖਾਇਓ ਬਾਈ ਜੀ ਬੈਠਕ ਇੱਧਰੋਂ ਪਿੱਛੇ ਨੂੰ ਹੋ ਕੇ। ਆਹ ਬੈਠਕ ਸੀ ਬਾਈ ਜੀ ਦੀ, ਹਨਾ?
ਇਸ ਬਾਤ
ਇਸ ਬਾਤ ਇੱਥੇ ਹੀ ਸਾਰਾ ਕੁਝ ਰਹਿੰਦਾ।
ਇੱਥੇ ਸੀ, ਹਾਂਜੀ।
ਤੇ ਬਾਈ ਜੀ ਦੇ ਪੂਰੇ ਆਉਂਦੇ ਹੋਣਗੇ ਜੀ ਫਿਰ ਉਦੋਂ?
ਬੜੀ ਜਨਤਾ ਆਉਂਦੀ ਸੀ, ਹਾਂਜੀ।
ਪੂਰਾ ਮੇਲਾ ਲੱਗਦਾ ਹੋਊਗਾ, ਹਨਾ ਬਾਈ ਜੀ? ਖਾੜੇ ਖੂੜੇ ਪੂਰੇ ਪੈਂਦੇ ਸੀ ਬਾਈ ਜੀ ਨੂੰ?
ਪੂਰੇ ਖਾੜੇ ਪੂਰੇ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੁਸੀਂ ਜਾਂਦੇ ਹੋਵੋਗੇ ਤੇ ਤੁਹਾਨੂੰ ਵੀ ਮਾਣ ਮਿਲਦਾ ਉਹ ਸਨਮਾਨ ਬਾਈ ਜੀ ਦੇ ਨਾਲ।
ਹਾਂਜੀ, ਹਾਂਜੀ, ਹਾਂਜੀ।
ਉਸ ਉਮਰ ਬਾਈ ਜੀ ਦੀ ਕਿੰਨੀ ਕੁ ਦੀ ਸੀ ਉਦੋਂ?
ਉਦੋਂ ਬਾਈ ਦੀ ਉਮਰ 35 ਕੁ ਸਾਲ ਦੀ ਸੀ।
35 ਕੁ ਸਾਲ ਦੀ ਉਮਰ ਸੀ।
ਹਾਂਜੀ, ਹਾਂਜੀ।
ਤੇ ਤੁਹਾਡੀ ਫਿਰ ਉਮਰ ਉਸ ਟਾਈਮ ਤੇ?
ਅਸੀਂ ਤਾਂ ਮੈਂ 18-19 ਕੁ ਸਾਲ ਦੇ।
18-19 ਸਾਲ। ਖੁਸ਼ੀ ਤਾਂ ਮਿਲਦੀ ਉਹ ਬੱਚੇ ਜਿਹੇ ਵਾਂਗੂ ਗਲ 'ਚ ਮਿਲਦੇ ਹੋਣਗੇ, ਹਨਾ? ਵੱਡੇ ਸੀ ਤੁਹਾਥੋਂ।
ਨੌਜਵਾਨ ਸੀ ਪੂਰੇ।
ਨੌਜਵਾਨ ਸੀ ਪੂਰੇ, ਹਨਾ?
ਹਾਂ।
ਤੇ ਬਾਈ ਜੀ ਦੀ ਬੈਠਕ ਵੀ ਦਿਖਾਉਣੇ ਆ, ਦਿਖਾਇਓ ਮਾੜੀ ਜਿਹੀ ਬਾਈ ਜੀ ਆਪਣੇ ਬਾਈ ਦੀ ਬੈਠਕ।
ਹਾਂਜੀ।
ਇੱਥੇ ਵੀ ਫਿਰ ਖਾਂਦੇ ਪੀਂਦੇ ਹੋਣਗੇ, ਉਦੋਂ ਤਾਂ ਮਹਿਫਲਾਂ ਲਾਉਂਦੀਆਂ ਹੋਣਗੀਆਂ।
ਇੱਥੇ ਲੱਗਦੇ।
ਲਾਈਟ ਵਧਾ ਦਿਓ, ਕੱਟ।
ਪਹਿਲੀ ਬੈਠਕ ਹੀ ਪਈ ਹੈ ਜੀ ਇਹ।
ਇਹਨੂੰ ਕੱਟ ਲਓ, ਲਾਈਟ ਵਧਾ ਲਓ।
ਹਾਂਜੀ, ਹਾਂਜੀ।
ਆਹ ਬੈੱਡ ਪੁਰਾਣਾ ਹੀ ਹੈ?
ਹਾਂਜੀ, ਹਾਂਜੀ, ਪੁਰਾਣੀ।
ਅੱਛਾ, ਇਹ ਟੀਵੀ ਬਾਈ ਜੀ ਕਦੋਂ ਕੁ ਦਾ? ਆਹ ਟੀਵੀ ਆ ਪੁਰਾਣਾ ਪਿਆ ਇੱਕ।
ਇਹ ਟੀਵੀ ਤਾਂ ਹਾਂਜੀ, ਹਾਂਜੀ।
ਆਹ ਦਿਖਾਇਓ ਬਾਈ ਜੀ ਟੀਵੀ। ਪੁਰਾਣਾ ਇਹ ਵੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਆਹ ਫੋਟੋਆਂ ਲੱਗੀਆਂ ਬਾਈ ਜੀ ਦੀ ਇੱਧਰੋਂ। ਇਹ ਉਸ ਟਾਈਮ ਦਾ ਪੁਰਾਣਾ ਟੀਵੀ ਲੱਗਦਾ ਬਾਈ ਜੀ, ਹਨਾ?
ਹਾਂਜੀ, ਹਾਂਜੀ।
ਬੜਾ ਪੁਰਾਣਾ ਟੀਵੀ ਆ। ਆਹ ਬਾਈ ਪਲੰਘ ਦੇਖੋ ਪੁਰਾਣਾ, ਹਨਾ, ਬਾਈ ਜੀ ਦੀ ਬੈਠਕ ਚੋਂ। ਤੇ ਆਹ ਇੱਕ ਟਾਇਲ ਬੱਤਾ ਜੀ, ਹਨਾ, ਛੱਤ ਦਾ।
ਹਾਂਜੀ, ਇਹ ਉਦੋਂ ਦੇ ਟਾਇਲ ਬੱਤੇ ਤੇ ਪਾਈ ਸੀ।
ਟਾਇਲ ਬੱਤੇ ਤੇ ਛੱਤ ਪਾਈ ਸੀ ਬਾਈ ਜੀ। ਬੱਲੇ ਬੱਲੇ। ਆਹ ਬਾਈ ਜੀ ਪਿਕਚਰ ਆ ਜਿਹੜਾ ਜੀ ਥੱਲੇ ਲਿਖਿਆ ਹੋਇਆ ਗਾਇਕ ਨਛੱਤਰ ਛੱਤਾ 7 ਮਈ 1992।
ਹਾਂ, ਉਹਦਾ
ਇਹ ਜਿਹੜੀ ਡੇਟ ਹੈ ਡੈਥ ਵਾਲੀ ਹੈ ਜੀ, ਹੈਂ? ਇਹ ਬਾਈ ਜੀ ਦੀ ਨਛੱਤਰ ਛੱਤਾ ਜੀ ਡੈਥ ਵਾਲੀ ਡੇਟ ਆ 7 ਮਈ 1992। ਉਦੋਂ ਆਪਾਂ ਨੂੰ ਇਸ ਦੀ ਵੀ ਵਿਛੋੜਾ ਦੇ ਗਏ ਸੀ, ਪ੍ਰਮਾਤਮਾ ਇਹਨਾਂ ਨੂੰ ਚਰਨ ਨਿਵਾਸ ਬਖਸ਼ੇ। ਤੇ ਆ ਬਾਈ ਜੀ ਦੇ ਕੈਸਟਾਂ ਦੇ ਰੈਪਰ ਆ, ਹਨਾ?
ਹਾਂਜੀ।
ਸ਼ਾਹ ਹਰਬੰਸ ਸੱਤੇ ਜੀ ਤੁਹਾਡੇ ਆ, ਹਨਾ ਇਹ?
ਹਾਂਜੀ।
ਆਹ ਦਿਨ ਪੇਪਰਾਂ 'ਚ ਤਾਂ ਤੁਹਾਡੀ ਆ, ਹਨਾ?
ਹਾਂਜੀ, ਹਾਂਜੀ।
ਉਹ ਜਿਹੜੀ ਉਹ ਪਿਕਚਰ ਪਈ ਹੈ ਜੀ ਆਪਣੇ ਧਰਮ ਪਤਨੀ ਨਛੱਤਰ ਛੱਤਾ ਮਾਤਾ ਰਾਣੀ ਕੌਰ, ਹਨਾ? ਹਾਂ, ਹਾਂ, ਬੜਾ ਜੀ ਮਿਲ ਕੇ ਦਰਸ਼ਨ ਹੋ ਗਏ ਮਾਤਾ ਜੀ ਦੇ ਇੰਨਾ ਫਨਕਾਰਾਂ ਦਾ, ਹਨਾ? ਆਹ ਸਨਮਾਨ ਚਿੰਨ੍ਹ ਪਿਆ ਜੀ ਤੁਹਾਡੇ, ਕੁਛ ਬਾਈ ਜੀ ਦੇ ਹੋਣਗੇ, ਹਨਾ?
ਹਾਂਜੀ, ਹਾਂ, ਮੇਰੇ ਹੀ ਹੈ ਜੀ।
ਅੱਛਾ, ਇਹ ਤੁਹਾਡੇ ਆ ਗਏ ਕੁਛ, ਹਾਂ।
ਹੈ ਕੁਛ ਬਾਅਦ ਜੀ ਦੇ।
ਆ ਥੱਲੇ ਦਿਖਾਇਓ, ਆ ਭੂੰਦੜ ਲੁਧਿਆਣਾ, ਭੂੰਦੜੀ ਦੇ, ਹਨਾ? ਕੋਈ ਨੀ, ਕੋਈ ਨੀ। ਮੇਲਾ ਸੀਗਾ। ਤੁਸੀਂ ਐਂ ਨੂੰ ਆ ਜਾਓ, ਅਸੀਂ ਆਉਣੇ ਆ।
ਹਾਂਜੀ, ਹਾਂਜੀ।
ਤੁਸੀਂ ਐਂ ਨੂੰ ਆ ਜਾਓ। ਤੇ ਬਾਈ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਹਨਾ? ਹਾਂਜੀ। ਦਰਸ਼ਨ ਹੋ ਗਏ, ਇੱਥੇ ਚਰਨ ਪੈ ਗਏ ਬਾਈ ਨਛੱਤਰ ਛੱਤੇ ਜੀ ਦੇ ਬੈਠਕ 'ਚ ਅੱਜ।
ਹਾਂਜੀ।
ਬਹੁਤ ਬਹੁਤ ਖੁਸ਼ੀ ਹੋਈ।
ਹਾਂਜੀ, ਹਾਂਜੀ।
ਤੇ ਰੱਬ ਕਰੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਅੱਜ ਤੁਸੀਂ ਉਸ ਟੀਵੀ ਤੇ ਇੱਕ ਨਵਾਂ ਕਹਿੰਦੇ ਆ ਰਿਹਾ।
ਹਾਂਜੀ, ਹਾਂਜੀ।
ਤੁਹਾਡਾ ਮੁਹੱਬਤ।
ਹਾਂ, ਮੁਹੱਬਤ ਆ
ਤੇ ਬਾਈ ਸੋਨੀ ਆਕਲੀਆ ਜੀ ਵੀ ਕਰ ਰਹੇ ਨੇ ਤੁਹਾਡੀ ਮਦਦ, ਭੱਟੀ ਭੱਟੀ ਵਾਲੇ ਵੀ ਬੜੀ ਸਪੋਰਟ ਕਰ ਰਹੇ ਬਾਈ ਜੀ ਤੁਹਾਡੀ। ਪ੍ਰਮਾਤਮਾ ਤੁਹਾਨੂੰ ਐਂ ਸਪੋਰਟ ਕਰਦੇ ਰਹਿਣ, ਚੜ੍ਹਦੀ ਕਲਾ 'ਚ ਰੱਖਣ।
ਸਹੀ ਗੱਲ।
ਸਰੋਤਿਓ, ਇਹ ਬਾਈ ਹਰਬੰਸ ਛੱਤਾ ਜੀ ਹਨਾ, ਜਾਣਦੇ ਆ ਤੁਸੀਂ, ਸੁਣਿਆ ਹੋਣਗੇ ਕੈਸਟਾਂ ਟੇਪਾਂ। ਤੇ ਇੱਕ ਜਿਹੜੇ ਜੀ ਤੁਹਾਡੇ ਪ੍ਰੋਗਰਾਮ ਹੁਣ ਜਿਹੜੇ ਲੱਗ ਨਹੀਂ ਰਹੇ।
ਹਾਂਜੀ, ਹਾਂਜੀ।
ਇਹ ਕਿਉਂ ਨਹੀਂ ਜੀ ਅੱਜ ਕੱਲ੍ਹ?
ਪਤਾ ਨਹੀਂ ਕੀ ਗੱਲ ਆ ਜੀ, ਕੋਈ ਮਾੜਾ ਨਹੀਂ ਗਾਉਂਦੇ।
ਹਾਂ, ਬੜਾ ਸੋਹਣਾ ਸੱਭਿਆਚਾਰਕ।
ਹਾਂ, ਸੱਭਿਆਚਾਰਕ ਗਾਣੇ ਆ ਬਹੁਤ, ਤੇ ਕੁਦਰਤ ਦੀ ਕੋਈ ਖੇਡ ਹੈ ਜੀ।
ਤੇ ਡੀਜੇ ਡੂਜੇ ਤਾਂ ਵਿਆਹ 'ਚ ਲੋਕ ਉਦੋਂ ਹੀ ਲਾ ਲੈਂਦੇ ਜੀ ਫੱਟ ਦੇ ਕੇ, ਤੇ ਤੁਸੀਂ ਓਨਾ ਕੁ ਤੁਹਾਡਾ ਖਰਚਾ, ਓਨਾ ਕੁ ਡੀਜੇ ਵਾਲੇ ਲੈ ਲੈਂਦੇ ਆ, ਤੁਹਾਨੂੰ ਲੈ ਜਾ ਕਰਨ ਤਾਂ ਮੈਂ ਕਹਿਣਾ ਨਜ਼ਾਰਾ ਆ ਜੇ ਬਾਈ ਜੀ। ਲੈ ਮਹਿਫਲ ਬਣ ਜੇ, ਲੈ ਐਂ ਕਹਿਣਗੇ ਵੀ ਖਾੜਾ ਲੱਗਿਆ ਬਾਈ, ਪਿੰਡ 'ਚ ਵੀ ਆਏ ਆ ਬਾਈ ਫਲਾਣੇ ਨੇ ਆਉਣਾ, ਉਦੋਂ ਕਹਿੰਦੇ ਸੀ ਖਾੜਾ ਆਉਣਾ ਬਾਈ, ਮਾਣਕ ਨੇ ਆਉਣਾ। ਜਵਾਕ ਦੂਰੋਂ ਹੀ ਪੁੱਛੇ, ਡੇਟ ਵੱਜੀ ਨਹੀਂ ਹੁੰਦੀ ਵਿਆਹ ਤੇ, ਉਹ ਫਲਾਣੇ ਨੇ ਮਾਣਕ ਆਉਣਾ ਜੀ, ਫਲਾਣੇ ਨੇ ਬਾਈ ਨਛੱਤੇ ਨੇ ਆਉਣਾ।
ਸਹੀ ਗੱਲ।
ਦੂਰੋਂ ਪੁੱਛਣ ਲੱਗ ਜਾਂਦੇ ਸੀ।
ਦੂਰੋਂ, ਦੂਰੋਂ।
ਤੇ ਹੁਣ ਤਾਂ ਬਾਈ ਜੀ ਆਥਣੇ ਕਹਿੰਦੇ ਡੀਜੇ ਜਾਗੋ ਤੇ ਬਸ ਸਿਮਟ ਰਹਿ ਜਾਂਦਾ ਹਨਾ। ਤੇ ਸਰੋਤਿਆਂ ਨੂੰ ਇਹੀ ਬੇਨਤੀ ਹੈ ਕਿ ਪਿੰਡ ਇਹ ਬਾਈ ਓਨਾ ਕੁ ਖਰਚਾ ਬਾਈ ਜੀ ਦਾ, ਜਿੰਨਾ ਕੁ ਆਪਣਾ ਡੀਜੇ ਤੇ ਲਾ ਦਿੰਦੇ ਆ। ਤੇ ਵੱਧ ਤੋਂ ਵੱਧ ਇਹਨਾਂ ਦਾ ਮਾਣ ਸਨਮਾਨ ਪਾਓ, ਇਹਨਾਂ ਨੂੰ ਲੱਗੇ ਆ ਉਹ ਪੁਰਾਣਾ ਵਿਰਸਾ ਅੱਗੇ ਆਪਦਾ ਬਣਿਆ ਰਵੇ ਹਨਾ। ਤੇ ਮਦਦ ਪੂਰੀ ਕਰਨ, ਪ੍ਰੋਗਰਾਮ ਪੈਣ। ਤੇ ਬਾਈ ਜੀ ਨਾਲ ਅਸੀਂ ਵਾਅਦਾ ਕਰਦੇ ਆਂ, ਬਾਈ ਜੀ ਨੂੰ ਪ੍ਰੋਗਰਾਮ ਜ਼ਰੂਰ ਇੱਕ ਮੈਂ ਲੈ ਕੇ ਜਾਊਂਗਾ।
ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਿਲਦੇ ਰਵਾਂਗੇ। ਇੱਕ ਛੋਟਾ ਜਿਹਾ ਟੱਪਾ ਆਪਦੀ ਖੁਸ਼ੀ ਨਾਲ ਆਪਦਾ ਹੀ ਗਾ ਦਿਓ।
ਜ਼ਰੂਰ ਜ਼ਰੂਰ, ਆਪਦਾ ਕਿ ਬ੍ਰਦਰ ਦਾ ਜੀ?
ਬ੍ਰਦਰ ਦਾ ਗਾਓ, ਕੋਈ ਗਾਓ, ਵਧੀਆ ਕੱਢ ਦਿਓ। ਬਾਈ ਛੱਤੇ ਜੀ ਦੀ ਆਵਾਜ਼ ਹੀ ਹੈ ਸੇਮ, ਜਮਾਂ ਐਂ ਲੱਗੂ ਬਾਈ ਛੱਤੇ।
ਤੁਰ ਗਿਆ ਸੋਹਣਾ ਸਾਡੀ ਜਿੰਦ ਨਾਲ ਲੈ ਗਿਆ, ਮਿਲਾਂਗੇ ਜ਼ਰੂਰ ਕਦੇ ਜਾਂਦਾ ਹੋਇਆ ਕਹਿ ਗਿਆ। ਤੁਰ ਗਿਆ ਸੋਹਣਾ, ਤੁਰੇ ਜਾਂਦੇ ਤਾਈਂ ਇਹਨਾਂ ਅੱਖਾਂ ਨਾਲ ਤੱਕਿਆ, ਤੁਰੇ ਹੋਏ ਜਾਂਦੇ ਤਾਈਂ ਇਹਨਾਂ ਅੱਖਾਂ ਨਾਲ ਤੱਕਿਆ। ਵਾਜ ਵੀ ਨਾ ਮਾਰੀ, ਨਾ ਮੈਂ ਅੱਗੇ ਹੋ ਕੇ ਡੱਕਿਆ। ਮਨ ਅਫਸੋਸ ਇਸ ਗੱਲ ਦਾ ਹੀ ਰਹਿ ਗਿਆ, ਮਿਲਾਂਗੇ ਜ਼ਰੂਰ ਕਦੇ ਜਾਂਦਾ ਹੋਇਆ ਕਹਿ ਗਿਆ। ਤੁਰ ਗਿਆ ਸੋਹਣਾ ਸਾਡੀ ਜਿੰਦ ਨਾਲ ਲੈ ਗਿਆ, ਮਿਲਾਂਗੇ ਜ਼ਰੂਰ ਕਦੇ ਜਾਂਦਾ ਹੋਇਆ ਕਹਿ ਗਿਆ। ਤੁਰ ਗਿਆ ਸੋਹਣਾ।
ਕਿਆ ਬਾਤ ਹੈ ਬਾਈ ਹਰਬੰਸ ਛੱਤਾ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਐਂ ਖੁਸ਼ੀਆਂ ਮਾਣਦੇ ਨੇ ਤੇ ਪ੍ਰੋਗਰਾਮ ਹੁਣ ਪੈਣ ਲੱਗ ਜਾਣ ਤੇ ਟੇਪ ਤੁਹਾਡੀ ਜਿਹੜੀ ਆ ਜੇ ਨਾ, ਬੱਲੇ ਬੱਲੇ ਹੋ।
ਹਾਂਜੀ, ਹਾਂਜੀ।
ਤੇ ਜਰੂਰ ਦੋਸਤੋ, ਇਹਨਾਂ ਦਾ ਮੁਹੱਬਤਾਂ ਗਾਣਾ ਆ ਰਿਹਾ ਹੈ, ਜਲਦੀ ਰਿਲੀਜ਼ ਹੋ ਰਿਹਾ ਹੈ ਤੇ ਤੁਸੀਂ ਸਹਿਯੋਗ ਪੂਰਾ ਬਾਈ ਨੂੰ ਦੇਣਾ, ਛੱਤੇ ਨੂੰ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਮਿਲਦੇ ਆਪਾਂ ਨਵੇਂ ਪ੍ਰੋਗਰਾਮ ਤੇ।